ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੰਦੀਪ ਸਿੰਘ ਰਪਾਲੋਂ, ਅਬਜ਼ਰਵਰ ਸ਼੍ਰੀ ਫਤਿਹਗੜ੍ਹ ਸਾਹਿਬ, ਅਕਾਲੀ ਦਲ ਵਾਰਸ ਪੰਜਾਬ ਦੇ, ਸਾਡੀ ਸਮੁੱਚੀ ਟੀਮ ਸ਼੍ਰੀ ਫਤਿਹਗੜ੍ਹ ਸਾਹਿਬ। ਅੱਜ ਅਸੀਂ ਜਿਹੜਾ ਸਾਡਾ ਪਾਰਟੀ ਦਾ ਪ੍ਰੋਗਰਾਮ ਸੀ, ਉਸ ਪ੍ਰੋਗਰਾਮ ਦੇ ਤਹਿਤ ਜ਼ਿਲ੍ਹਾ ਹੈੱਡਕੁਆਟਰਾਂ ਤੇ ਧਰਨੇ ਦੇ ਕੇ ਮੰਗ ਪੱਤਰ ਦੇਣਾ ਸੀ। ਉਹਦੀ ਲੜੀ ਦੇ ਤਹਿਤ ਅੱਜ ਜ਼ਿਲ੍ਹਾ ਫਤਿਹਗੜ੍ਹ ਦੀ ਸਾਡੀ ਜਿਹੜੀ ਪੰਜ ਮੈਂਬਰੀ ਟੀਮ ਆ, ਸਰਦਾਰ ਸੁਤੰਤਰਦੀਪ ਸਿੰਘ ਵੱਡ ਗੁਜਰਾਂ, ਸਰਦਾਰ ਨਵਦੀਪ ਸਿੰਘ, ਸਰਦਾਰ ਸੁਖਦਰਸ਼ਨ ਸਿੰਘ, ਸਰਦਾਰ ਹਰਪ੍ਰੀਤ ਸਿੰਘ ਭੰਗੂ, ਸਰਦਾਰ ਰਾਜਵੀਰ ਸਿੰਘ, ਇਹਨਾਂ ਦੀ ਅਗਵਾਈ ਦੇ ਵਿੱਚ ਪਾਰਟੀ ਵੱਲੋਂ ਅੱਜ ਪੰਜਾਬ ਸਰਕਾਰ ਦੇ ਨਾਂ ਡੀਸੀ ਸਾਹਿਬ ਰਾਹੀਂ ਇੱਕ ਮੰਗ ਪੱਤਰ ਦਿੱਤਾ ਗਿਆ ਕਿ ਭਾਈ ਐਨਐਸਏ ਜਿਹੜੀ ਭਾਈ ਅੰਮ੍ਰਿਤਪਾਲ ਉੱਤੇ ਲੱਗੀ ਆ ਤੀਜੇ ਸਾਲ, ਉਹ ਗਲਤ ਆ, ਬੇਬੁਨਿਆਦ ਆ ਔਰ ਧੱਕਾ, ਪੁੱਜ ਕੇ ਧੱਕਾ। ਉਹਨੂੰ ਤੋੜਨ ਦੇ ਲਈ ਔਰ ਸਰਕਾਰ ਨੂੰ ਇਹ ਦੱਸਣ ਦੇ ਲਈ ਕਿ ਪੰਜਾਬ ਦੇ ਲੋਕ ਜਿਉਂਦੇ ਤੇ ਜਾਗਦੇ ਨੇ, ਪੰਜਾਬ ਦੇ ਲੋਕ ਧੱਕੇ ਦੇ ਖਿਲਾਫ ਲੜੇ ਨੇ, ਲੜਦੇ ਨੇ ਤੇ ਲੜਦੇ ਰਹਿਣਗੇ। ਇਸ ਕਰਕੇ ਸਾਡੀ ਅਪੀਲ ਆ ਕਿ ਉਹਨਾਂ ਦੀ ਐਨਐਸਏ ਤੋੜ ਕੇ ਉਹਨਾਂ ਨੂੰ ਪੰਜਾਬ ਲਿਆਂਦਾ ਜਾਵੇ ਔਰ ਬਾਕੀ ਬੰਦੀ ਸਿੰਘ ਭਾਈ ਜਗਤਾਰ ਸਿੰਘ ਵਰਗੇ ਹੋਰ ਜਿੰਨੇ ਵੀ ਨੇ, ਸਮੁੱਚੇ ਬੰਦੀ ਸਿੰਘ, ਪਾਰਟੀ ਸਾਰਿਆਂ ਦਾ ਸਤਿਕਾਰ ਕਰਦੀ ਆ, ਉਹਨਾਂ ਨੂੰ ਰਿਹਾ ਕੀਤਾ ਜਾਵੇ। ਇਹ ਅਸੀਂ ਅੱਜ ਮੰਗ ਪੱਤਰ ਦਿੱਤਾ ਸੀ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਅਕਾਲੀ ਦਲ ਵਾਰਸ ਪੰਜਾਬ ਦੇ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।